ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇਸ ਦਸੰਬਰ ਮਹੀਨੇ ਦੇ ਵਿੱਚ ਕਿ ਜਿਹਦੇ ਵਿੱਚ ਸ਼ਹੀਦੀ ਪੰਦਰਵਾੜਾ ਜਿਹੜਾ ਹੈਗਾ ਸਾਰੀਆਂ ਸਿੱਖ ਸੰਗਤਾਂ ਮਨਾਉਂਦੀਆਂ ਹਨ। ਅਸੀਂ ਉਸ ਸਮੇਂ ਨੂੰ ਯਾਦ ਕਰਦੇ ਹਾਂ ਜਦੋਂ gurugobindsinghji ਦੁਆਰਾ ਪਰਿਵਾਰ ਸਮੇਤ ਅਤੇ ਹੋਰ ਹੀ ਹਜ਼ਾਰਾਂ ਸਿੱਖਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਸੀਗਾ ਛੱਡ ਦਿੱਤਾ ਗਿਆ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਪੂਰੇ ਜਥੇ ਸਮੇਤ ਕੀਰਤਪੁਰ ਸਾਹਿਬ ਵੱਲ ਵਧਦੇ ਹਨ ਤੇ ਕੀਰਤਪੁਰ ਸਾਹਿਬ ਤੋਂ ਸਰਸਾ ਨੰਗਲ, ਮਲਕਪੁਰ ਰੰਗੜਾ ਹੁੰਦੇ ਹੋਏ ਰੋਪੜ ਤੇ ਫਿਰ ਚਮਕੌਰ ਸਾਹਿਬ, ਮਾਛੀਵਾੜਾ ਤੇ ਅਖੀਰ ਖਿਦਰਾਣੇ ਦਮਦਮਾ ਸਾਹਿਬ ਤੱਕ ਪਹੁੰਚ ਜਾਂਦੇ ਹਨ। ਇਸ ਸਾਰੇ ਹੀ ਸਾਕੇ ਦੇ ਦਰਮਿਆਨ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਸਰਸਾ ਨੰਗਲ ਵਿਖੇ ਖਿਲਰ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਅਲੱਗ ਰਸਤਾ ਅਖਤਿਆਰ ਕਰਦੇ ਹਨ, ਜਦੋਂ ਕਿ ਮਾਤਾਵਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਅਲੱਗ ਰਸਤਾ ਭਾਈ ਮਨੀ ਸਿੰਘ ਅਤੇ ਹੋਰ ਸਿੱਖਾਂ ਸਮੇਤ ਅਖਤਿਆਰ ਕਰ ਲਿਆ ਤੇ gurugobindsinghji ਪੰਜਾਂ ਪਿਆਰਿਆਂ ਸਮੇਤ ਅਤੇ ਦੋ ਵੱਡੇ ਸਾਹਿਬਜ਼ਾਦਿਆਂ ਸਮੇਤ ਕੁਝ ਕੁ ਸੈਂਕੜੇ ਸਿੱਖਾਂ ਦੇ ਨਾਲ ਰੋਪੜ ਵੱਲ ਨੂੰ ਚੱਲ ਪੈਂਦੇ ਹਨ। ਹੁਣ ਇਸ ਦੇ ਵਿੱਚ ਅਸੀਂ ਸਭ ਜਾਣਦੇ ਹਾਂ ਕਿ ਅੱਗੇ ਕੀ ਕੁਝ ਕਿੱਥੇ ਹੋਇਆ। ਹੁਣ ਇਹ ਸ਼ਹੀਦੀ ਸਭਾਵਾਂ ਵੱਖ-ਵੱਖ ਖੇਤਰਾਂ ਦੇ ਵਿੱਚ ਇਹਨਾਂ ਦੀ ਆਰੰਭਤਾ ਜਿਹੜੀ ਹੈਗੀ ਹੈ ਉਹ ਦਸੰਬਰ ਦੇ ਅੱਧ ਵਿਚਕਾਰ ਹੁੰਦੀ ਹੈ ਤੇ ਦਸੰਬਰ ਮਹੀਨੇ ਦੇ ਐਂਡ ਤੱਕ ਇਹ ਸਭਾਵਾਂ ਚੱਲਦੀਆਂ ਹਨ, ਜਿਸ ਜਿਨ੍ਹਾਂ ਦੇ ਬਾਰੇ ਵਿੱਚ ਸਾਰੇ ਹੀ ਸਿੱਖ ਜਿਹੜੇ ਹੈਗੇ ਆ ਜਾਣਦੇ ਆ ਕਿ ਸਾਰੇ ਹੀ ਸਿੱਖ ਉਸ ਸਮੇਂ ਨੂੰ ਯਾਦ ਕਰਦੇ ਆ ਜਦੋਂ ਇਹ ਸਾਰਾ ਵਰਤਾਰਾ ਹੋਇਆ, ਜਿਹਦੇ ਵਿੱਚ ਮੁਗਲਾਂ ਦੀ ਧੋਖੇਬਾਜ਼ੀ ਤੇ ਮਕਾਰੀ, ਹਿੰਦੂ ਰਾਜਿਆਂ ਦੀ ਧੋਖੇਬਾਜ਼ੀ, ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੇ ਨਾਲ ਹੀ ਇਹ ਵੀਹ ਬਾਈ ਦਿਨ ਜਿਹੜੇ ਹਨ ਭਰੇ ਪਏ ਹਨ। ਤੇ ਇਹਨਾਂ ਦੀ ਸ਼ੁਰੂਆਤ ਜਿਹੜੀ ਹੈ ਉਹ ਹੁੰਦੀ ਹੈ ਪਰਿਵਾਰ ਵਿਛੋੜੇ ਤੋਂ। ਅੱਜ ਪਰਿਵਾਰ ਵਿਛੋੜਾ ਸਾਹਿਬ ਵਿਖੇ ਸ਼ਹੀਦੀ ਸਭਾ ਜਿਹੜੀ ਹੈਗੀ ਆ ਉਸ ਦਾ ਪਹਿਲਾ ਦਿਨ ਹੈ। ਤੇਰਾਂ, ਚੌਦਾਂ ਤੇ ਪੰਦਰਾਂ ਦਸੰਬਰ ਨੂੰ ਇਹ ਸਭਾ ਜਿਹੜੀ ਹੈਗੀ ਹੈ ਤਿੰਨ ਦਿਨ ਸ਼ਹੀਦੀ ਜੋੜ ਮੇਲਾ ਪਰਿਵਾਰ ਵਿਛੋੜਾ ਜਿਹੜਾ ਕਿ ਸਰਸਾ ਨੰਗਲ, ਜਦੋਂ ਅਸੀਂ ਰੋਪੜ ਤੋਂ ਕੀਰਤਪੁਰ ਸਾਹਿਬ ਨੂੰ ਆਉਂਦੇ ਹਾਂ ਰਸਤੇ ਦੇ ਵਿਚਕਾਰ ਇਹ ਜਗ੍ਹਾ ਆਉਂਦੀ ਹੈ, ਉੱਥੇ ਭਰਦਾ ਹੈ।
ਤੇ ਉਸ ਤੋਂ ਬਾਅਦ ਇਹ ਸਭਾ ਅੱਗੇ ਚੱਲਦੀ ਹੈ। ਫਿਰ ਰੋਪੜ ਵਿਖੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਮੇਲਾ ਲੱਗਦਾ ਹੈ, ਬਹੁਤ ਸਾਰੀ ਸੰਗਤ ਦੂਰੋਂ ਨੇੜਿਓਂ ਆਉਂਦੀ ਹੈ। ਉਸ ਤੋਂ ਬਾਅਦ ਵੀਹ, ਇੱਕੀ ਤੇ ਬਾਈ ਦਸੰਬਰ ਨੂੰ ਚਮਕੌਰ ਸਾਹਿਬ ਵਿਖੇ ਜੋੜ ਮੇਲਾ ਭਰਦਾ ਹੈ ਤੇ ਫਿਰ ਫਤਿਹਗੜ੍ਹ ਸਾਹਿਬ ਵਿਖੇ, ਇਸ ਦਰਮਿਆਨ ਮਾਛੀਵਾੜਾ ਸਾਹਿਬ ਵਿਖੇ। ਸੋ ਇਹ ਸ਼ਹੀਦੀ ਸਭਾਵਾਂ ਤੇ ਜੋੜ ਮੇਲੇ ਜਿਹੜੇ ਹੈਗੇ ਆ ਲਗਾਤਾਰ ਚੱਲਦੇ ਰਹਿੰਦੇ ਹਨ ਇਸ ਮਹੀਨੇ ਦੇ ਐਂਡ ਤੱਕ। ਹੁਣ ਜੇ ਅਸੀਂ ਇਹਨਾਂ ਸਭਾਵਾਂ ਨੂੰ ਵੇਖੀਏ ਤਾਂ ਹਰ ਸਿੱਖ ਦਾ ਦਿਮਾਗ, ਉਸ ਦੀ ਸੋਚ ਜਿਹੜੀ ਹੈਗੀ ਹੈ ਉਸ ਕਾਲ ਵਿੱਚ ਚਲੀ ਜਾਂਦੀ ਹੈ ਜਿੱਥੇ ਉਹ ਬਹੁਤ ਮਹਿਸੂਸ ਕਰਦਾ ਹੈ, ਉਹ ਸਾਰਾ ਕੁਝ ਜੋ ਹੋਇਆ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਇਸ ਤਰ੍ਹਾਂ ਉਸ ਨੂੰ ਮਹਿਸੂਸ ਹੁੰਦਾ ਹੈ ਜਿਵੇਂ ਕਿ ਉਹ ਆਪ ਉਸ ਜਥੇ ਦੇ ਵਿੱਚ ਸ਼ਾਮਲ ਸੀ, ਸਾਰਾ ਕੁਝ ਉਹ ਵੇਖ ਰਿਹਾ ਹੈ ਇੱਕ ਪਾਸੇ ਹੋ ਕੇ, ਇਸ ਤਰ੍ਹਾਂ ਮਹਿਸੂਸ ਕਰਦਾ ਹੈ। ਤਲਵਾਰਾਂ ਦਾ ਖੜਾਕ, ਤੋਪਾਂ ਦੇ ਗੋਲੇ ਅਤੇ ਹਨੇਰੀ ਰਾਤ ਵਿੱਚ ਵੀ ਲਗਾਤਾਰ ਲੜਾਈ ਦਾ ਚੱਲਣਾ, ਤੇ ਉਸ ਲੜਾਈ ਦੇ ਵਿੱਚ ਪਤਾ ਨਹੀਂ ਕਿੰਨੇ ਸਿੱਖ ਜਿਹੜੇ ਹੈਗੇ ਆ ਸ਼ਹੀਦ ਹੋ ਗਏ ਹੋਣਗੇ। ਇੱਕ ਪਾਸੇ ਸ਼ਹੀਦ ਸਿੰਘਾਂ ਦੀ ਬਹਾਦਰੀ ਦੀਆਂ ਕਥਾਵਾਂ ਸਾਡੇ ਸਾਹਮਣੇ ਹਨ, ਦੂਜੇ ਪਾਸੇ ਮੁਗਲਾਂ ਅਤੇ ਉਹ ਪਹਾੜੀ ਰਾਜਿਆਂ ਜਿਨ੍ਹਾਂ ਨੂੰ ਸਿੱਖ ਕਦੇ ਮੁਆਫ ਨਹੀਂ ਕਰਨਗੇ, ਕਿਉਂਕਿ gurugobindsinghji ਦੀ ਲੜਾਈ ਕਿਸੇ ਧਰਮ ਦੇ ਵਿਰੁੱਧ ਨਹੀਂ ਸੀ, ਉਸ ਦੀ ਉਹਨਾਂ ਦੀ ਲੜਾਈ ਹਿੰਦੂਆਂ ਦੇ ਵਿਰੁੱਧ ਨਹੀਂ ਸੀ, ਉਹਨਾਂ ਦੀ ਲੜਾਈ ਮੁਸਲਮਾਨਾਂ ਦੇ ਵੀ ਵਿਰੁੱਧ ਨਹੀਂ ਸੀ, ਕਿਉਂਕਿ ਬਹੁਤ ਸਾਰੇ ਹਿੰਦੂ, ਬਹੁਤ ਸਾਰੇ ਮੁਸਲਮਾਨ ਉਹਨਾਂ ਨੇ ਗੁਰੂ ਸਾਹਿਬ ਜੀ ਦੀ ਸਹਾਇਤਾ ਕੀਤੀ, ਗੁਰੂ ਸਾਹਿਬ ਜੀ ਦੀ ਜਾਨ ਵੀ ਬਚਾਈ। ਔਖੇ ਵੇਲੇ ਤੇ ਆਪਣੇ ਉੱਤੇ ਬਹੁਤ ਵੱਡਾ ਮੁਗਲਈ ਖਤਰਾ ਵੀ ਜਿਹੜਾ ਹੈਗਾ ਉਸ ਦੀ ਵੀ ਪਰਵਾਹ ਨਹੀਂ ਕੀਤੀ। ਬਿਲਾਸਪੁਰ ਦਾ ਰਾਜਾ ਭੀਮ ਚੰਦ, ਉਹ ਤੋਂ ਬਾਅਦ ਉਹਦਾ ਬੇਟਾ ਅਜਮੇਰ ਚੰਦ। ਇੱਕ ਵੱਡੀ ਧੋਖੇ ਦੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਅਸੀਂ ਕਹਿ ਤਾਂ ਹੀ ਦਿੰਦੇ ਹਾਂ ਕਿ ਸੂਬਾ ਸਰਹੰਦ ਨੇ ਸਾਰਾ ਕੁਝ ਕੀਤਾ, ਪਰ ਜੇ ਤੁਸੀਂ ਇਤਿਹਾਸ ਨੂੰ ਚੰਗੀ ਤਰ੍ਹਾਂ ਫਰੋਲੋਗੇ ਤਾਂ ਜੋ ਕੁਝ ਅਸੀਂ ਸੁਣ ਰਹੇ ਹਾਂ ਉਹ ਕੁਝ ਸਾਰਾ ਸੱਚ ਨਹੀਂ ਹੈ। ਅਸਲ ਕਹਾਣੀ ਦੀ ਜੜ੍ਹ ਜਿਹੜੀ ਹੈਗੀ ਹੈ, ਅਸਲ ਫਸਾਦ ਦੀ ਜੜ੍ਹ ਬਿਲਾਸਪੁਰ ਦਾ ਰਾਜਾ ਅਜਮੇਰ ਚੰਦ ਸੀ।
ਜਿਹੜਾ ਕਿ ਔਰੰਗਜ਼ੇਬ ਕੋਲ ਦੱਖਣ ਵਿੱਚ ਜਾ ਕੇ ਪਿੱਟਦਾ ਹੈ ਕਿ ਗੁਰੂ ਗੋਬਿੰਦ ਸਿੰਘ ਤੋਂ ਮੇਰੀ ਰਾਖੀ ਕਰੋ, ਨਹੀਂ ਤਾਂ ਉਸਨੇ ਸਾਰਾ ਕੁਝ ਖਤਮ ਕਰ ਦੇਣਾ ਹੈ। ਔਰੰਗਜ਼ੇਬ ਦੀ ਹਿੰਮਤ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਵਿਰੁੱਧ ਕਾਰਵਾਈ ਕਰਦਾ, ਕਿਉਂਕਿ ਇਹ ਅਨੰਦਪੁਰ ਸਾਹਿਬ ਦਾ ਇਲਾਕਾ ਤੇ ਪਹਾੜੀ ਇਲਾਕਾ ਸੀ, ਰਾਜਪੂਤ ਰਿਆਸਤ ਸੀਗੀ, ਮੁਗਲਾਂ ਦਾ ਰਾਜ ਤੇ ਸਤਲੁਜ ਦੇ ਰੋਪੜ ਤੱਕ ਹੀ ਸੀਮਿਤ ਸੀ। ਇਸ ਕਰਕੇ ਕਾਰਵਾਈ ਜਿਹੜੀ ਹੈਗੀ ਹੈ, ਇਹਦੇ ਵਿੱਚ ਕੱਲਾ ਬਿਲਾਸਪੁਰੇ ਨਹੀਂ ਸੀ, ਸੂਬਾ ਸਰਹੰਦ ਵੀ ਸ਼ਾਮਲ ਸੀਗਾ। ਹੋਰ ਜਿੰਨੇ ਵੀ ਸੂਬੇਦਾਰ ਸੀ ਆਲੇ ਦੁਆਲੇ, ਇੱਥੋਂ ਤੱਕ ਕਿ ਜਿਹੜੇ ਚੌਧਰੀ ਜੈਲਦਾਰ ਸੀਗੇ, ਉਹਨਾਂ ਨੂੰ ਵੀ ਸੇਨਾਵਾਂ ਦੇ ਕੇ ਅਨੰਦਪੁਰ ਸਾਹਿਬ ਭੇਜਿਆ ਗਿਆ ਸੀ। ਜਦੋਂ ਕੋਈ ਵਾਹ ਨਾ ਚੱਲੀ, ਅਖੀਰ ਮਕਾਰੀ ਦਾ ਸਹਾਰਾ ਲਿਆ ਗਿਆ। ਗੁਰੂ ਸਾਹਿਬ ਜੀ ਨੂੰ ਇਹ ਵਿਸ਼ਵਾਸ ਦਵਾਇਆ ਗਿਆ। ਵਿਸ਼ਵਾਸ ਵੀ ਔਰੰਗਜ਼ੇਬ ਨੇ ਖੁਦ ਜਿਹੜਾ ਹੈਗਾ ਲੈਟਰ ਲਿਖਿਆ ਤੇ ਉਹ ਲੈਟਰ ਗੁਰੂ ਸਾਹਿਬ ਜੀ ਕੋਲ ਪਹੁੰਚਾਇਆ ਗਿਆ। ਪਰ ਹੋਇਆ ਕੀ, ਜਦੋਂ ਗੁਰੂ ਸਾਹਿਬ ਜੀ ਨੇ ਪਰਿਵਾਰ ਅਤੇ ਸਿੰਘਾਂ ਸਮੇਤ ਕਿਲ੍ਹਾ ਛੱਡਿਆ ਤੇ ਹਾਲੇ ਉਹ ਕੀਰਤਪੁਰ ਸਾਹਿਬ ਹੀ ਟੱਪੇ ਸੀਗੇ, ਉਸੇ ਸਮੇਂ ਹੀ ਇਹ ਲੱਗਣ ਲੱਗ ਗਿਆ ਸੀ ਕਿ ਕੁਝ ਵੱਡਾ ਹੋਣ ਵਾਲਾ ਹੈ। ਕਿਉਂਕਿ ਗੁਰੂ ਸਾਹਿਬ ਜੀ ਨੇ ਇਕੱਲਾ ਇਹ ਨਹੀਂ ਸੋਚਿਆ ਹੈਗਾ ਕਿ ਸਾਨੂੰ ਸੁਰੱਖਿਅਤ ਅਸੀਂ ਨਿਕਲ ਸਕਦੇ ਹਾਂ, ਉਹਨਾਂ ਨੇ ਇਹ ਵੀ ਦਿਮਾਗ ਵਿੱਚ ਸੋਚਿਆ ਹੋਏਗਾ ਕਿ ਜੇ ਹਮਲਾ ਹੋ ਗਿਆ ਤਾਂ ਫੇਰ ਕਿਵੇਂ ਬਚਿਆ ਜਾ ਸਕਦਾ ਹੈ ਵੱਡੇ ਨੁਕਸਾਨ ਤੋਂ। ਸੋ ਇਸ ਕਰਕੇ ਜਿਹੜਾ ਰਸਤਾ ਗੁਰੂ ਸਾਹਿਬ ਜੀ ਦੁਆਰਾ ਅਖਤਿਆਰ ਕੀਤਾ ਗਿਆ, ਉਹ ਸਤਲੁਜ ਦੇ ਬਿਲਕੁਲ ਨਾਲੋਂ ਨਾਲ ਸੀ ਤੇ ਨਾਲੋਂ ਨਾਲ ਪਹਾੜੀ ਚੱਲਦੀ ਹੈ। ਜਦੋਂ ਅਸੀਂ ਕੀਰਤਪੁਰ ਸਾਹਿਬ ਤੋਂ ਰੋਪੜ ਵੱਲ ਨੂੰ ਆਉਂਦੇ ਹਾਂ ਤਾਂ ਪਹਾੜੀ ਵੀ ਨਾਲੋਂ ਨਾਲ ਚੱਲਦੀ ਹੈ ਤੇ ਦਰਿਆ ਜਿਹੜਾ ਹੈਗਾ ਉਹ ਵੀ ਨਾਲੋਂ ਨਾਲ ਚੱਲਦਾ ਹੈ। ਤੇ ਅਖੀਰ ਮੁਗਲਾਂ ਦੀਆਂ ਵੱਡੀਆਂ ਸੈਨਾਵਾਂ ਵੀ ਇੱਕ ਸ਼ਿਕਾਰੀ ਸ਼ਿਕਾਰ ਨੂੰ ਜਿਵੇਂ ਫੜਦਾ ਹੈ, ਉਸ ਤਰ੍ਹਾਂ ਉਹ ਵੀ ਗੁਰੂ ਸਾਹਿਬ ਜੀ ਦੇ ਵਿਰੁੱਧ ਸ਼ਿਕਾਰੀ ਵਾਲੀ ਭੂਮਿਕਾ ਦੇ ਵਿੱਚ ਆ ਗਈਆਂ। ਉਹਨਾਂ ਨੇ ਉਸ ਜਗ੍ਹਾ ਨੂੰ ਚੁਣਿਆ ਜਿੱਥੇ ਸਾਰੇ ਜਥੇ ਨੂੰ ਭੱਜਣਾ ਔਖਾ ਹੋਵੇ ਤੇ ਲੜਾਈ ਕਰਨੀ ਵੀ ਔਖੀ ਹੋਏ। ਤੇ ਉਹ ਲੜਾਈ ਦਾ ਸਥਾਨ ਜਿਹੜਾ ਸੀਗਾ ਉਹ ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ, ਜਿੱਥੇ ਸਭ ਤੋਂ ਵੱਡੀ ਖੂਨੀ ਜੰਗ ਹੋਈ। ਪਹਿਲੀ ਜੰਗ ਹੈ ਗੁਰੂ ਸਾਹਿਬ ਜੀ ਦੇ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਿਆ। ਕਿਉਂ? ਕਿਉਂਕਿ ਇੱਥੇ ਇਸ ਜਗ੍ਹਾ ਨੂੰ ਕਿਉਂ ਚੁਣਿਆ ਗਿਆ? ਇਹਦੇ ਇੱਕ ਪਾਸੇ ਸਰਸਾ ਨੰਗਲ ਮੌਸਮੀ ਦਰਿਆ ਵਹਿੰਦਾ ਹੈ, ਦੂਜੇ ਪਾਸੇ ਸਤਲੁਜ ਦਰਿਆ ਹੈ। ਤੇ ਮੁਗਲਾਂ ਨੇ ਇਸ ਕਰਕੇ ਚੁਣਿਆ ਕਿਉਂਕਿ ਉਦੋਂ ਮੀਂਹ ਬੜੇ ਪੈਂਦੇ ਹੁੰਦੇ ਸੀਗੇ, ਤਾਂ ਕਿ ਗੁਰੂ ਸਾਹਿਬ ਜੀ ਕਿਸੇ ਪਾਸੇ ਵੀ ਨਾ ਇੱਥੋਂ ਭੱਜ ਸਕਣ, ਉਹਨਾਂ ਨੂੰ ਇੱਥੇ ਹੀ ਢੇਰੀ ਕੀਤਾ ਜਾ ਸਕੇ, ਸਭ ਕੁਝ ਖਤਮ ਕੀਤਾ ਜਾ ਸਕੇ। ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਮੁਗਲ ਤੇ ਪਹਾੜੀ ਰਾਜੇ ਗੁਰੂ ਸਾਹਿਬ ਜੀ ਦਾ ਕੁਝ ਨਹੀਂ ਵਿਗਾੜ ਸਕੇ। ਗੁਰੂ ਸਾਹਿਬ ਜੀ ਦੇ ਚਾਰੇ ਬੇਟੇ ਉਸ ਸਮੇਂ ਸੁਰੱਖਿਅਤ ਸਨ, ਪੰਜ ਪਿਆਰੇ ਸੁਰੱਖਿਅਤ ਸਨ ਤੇ ਭਾਈ ਉਦੇ ਸਿੰਘ ਅਧੀਨ ਇੱਕ ਸੈਨਾ ਨੇ ਮੁਗਲਾਂ ਦੇ ਉਹ ਲਾਹੂ ਲਾਹੇ ਕਿ ਮੁਗਲਾਂ ਦੀ ਤੌਬਾ ਕਰਾ ਦਿੱਤੀ ਤੇ ਗੁਰੂ ਸਾਹਿਬ ਜੀ ਇੱਥੋਂ ਸੁਰੱਖਿਅਤ ਅੱਗੇ ਨਿਕਲ ਗਏ। ਸੋ ਇਸ ਤਰ੍ਹਾਂ ਦੇ ਨਾਲ ਇਹਦੀ ਸ਼ੁਰੂਆਤ ਹੁੰਦੀ ਹੈ। ਤੁਹਾਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਵੀਡੀਓ ਜਿਹੜੇ ਹੈਗੇ ਆ ਇਸ ਸ਼ਹੀਦੀ ਪੰਦਰਵਾੜੇ ਦੇ ਉੱਪਰ ਦਿਖਾਉਂਦੇ ਰਵਾਂਗੇ ਕਿ ਕਿੱਥੇ ਕਿੱਥੇ ਕੀ ਕੁਝ ਹੋਇਆ। ਤੇ ਅੱਜ ਪਹਿਲਾ ਦਿਨ ਹੈ ਤੇ ਕੱਲ੍ਹ ਨੂੰ ਅਸੀਂ ਬਕਾਇਦਾ ਪਰਿਵਾਰ ਵਿਛੋੜਾ ਵਿਖੇ ਜਾ ਕੇ ਸਾਰਾ ਕੁਝ ਤੁਹਾਨੂੰ ਉੱਥੇ ਦਿਖਾਵਾਂਗੇ ਤੇ ਇਤਿਹਾਸ ਦੀਆਂ ਜਿਹੜੀਆਂ ਬਾਕੀ ਪਰਤਾਂ ਹੈਗੀਆਂ ਉਹਨਾਂ ਨੂੰ ਵੀ ਫਰੋਲਾਂਗੇ। ਤੋ ਸਾਡੇ ਕੱਲ੍ਹ ਤੱਕ ਸਾਡੇ ਵੀਡੀਓ ਦਾ ਇੰਤਜ਼ਾਰ ਕਰੋ ਤੇ ਅਸੀਂ ਉਹ ਜਗ੍ਹਾ ਨੂੰ ਜਾ ਕੇ ਵੇਖੀਏ ਕਿ ਉੱਥੇ ਕਿਸ ਤਰ੍ਹਾਂ ਦੀ ਇਸ ਸਮੇਂ ਸਥਿਤੀ ਹੈ ਤੇ ਅੱਜ ਤੋਂ ਪਹਿਲਾਂ ਉੱਥੇ ਕੀ ਕੁਝ ਹੋਏਗਾ ਤੇ ਫਿਰ ਉਸੇ ਜਗ੍ਹਾ ਤੋਂ ਕਿਹੜਾ ਰਸਤਾ ਜਿਹੜਾ ਹੈਗਾ ਛੋਟੇ ਸਾਹਿਬਜ਼ਾਦਿਆਂ ਨੇ ਅਖਤਿਆਰ ਕੀਤਾ, ਮਾਤਾ ਗੁਜਰੀ ਜੀ ਨੇ ਅਖਤਿਆਰ ਕੀਤਾ ਤੇ ਕਿਹੜਾ ਰਸਤਾ ਜਿਹੜਾ ਸੀਗਾ ਮਾਤਾਵਾਂ ਨੇ, ਮਾਤਾ ਸਾਹਿਬ ਦੇਵਾ ਜੀ ਅਤੇ ਮਾਤਾ ਸੁੰਦਰ ਕੌਰ ਜੀ ਨੇ ਅਤੇ ਭਾਈ ਮਨੀ ਸਿੰਘ ਜੀ ਤੇ ਹੋਰ ਜਿਹੜਾ ਜਥਾ ਸੀਗਾ ਉਹਨਾਂ ਨੇ ਅਖਤਿਆਰ ਕੀਤਾ, ਉਹ ਕਿਸ ਪਾਸੇ ਵੱਲ ਨੂੰ ਗਏ। ਇਹ ਅਸੀਂ ਹੁਣ ਤੁਹਾਨੂੰ ਕੱਲ੍ਹ ਦਿਖਾਵਾਂਗੇ ਸਾਰਾ ਕੁਝ ਤੇ ਲੜੀਵਾਰ ਚੱਲਦਾ ਰਹੇਗਾ। ਤੇ ਜਰੂਰ ਸਾਡੇ ਚੈਨਲ ਨੂੰ ਦੇਖਦੇ ਰਹੋ, ਸਬਸਕ੍ਰਾਈਬ ਜਰੂਰ ਕਰਿਓ ਤਾਂ ਕਿ ਤੁਹਾਨੂੰ ਅਸੀਂ ਲੇਟੈਸਟ ਜਿਹੜੀਆਂ ਰਿਸਰਚਸ ਹੋਈਆਂ ਹੈਗੀਆਂ ਉਹਨਾਂ ਤੇ ਆਧਾਰਿਤ ਅਸੀਂ ਵਧੀਆ ਜਾਣਕਾਰੀ ਆਪ ਜੀ ਨੂੰ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।